ਜਦੋਂ ਮਹਾਰਾਜਾ ਜਗਤਜੀਤ ਸਿੰਘ ਫਰਾਂਸ, ਯੂਰਪ ਕੰਟਰੀਆਂ ਤੋਂ ਬਹੁਤ ਪ੍ਰਭਾਵਿਤ ਹੋਏ ਤਾਂ ਉਹਨਾਂ ਨੇ ਸੋਚਿਆ ਕਿਉਂ ਨਾ ਕਪੂਰਥਲੇ ਸ਼ਹਿਰ ਵਿੱਚ ਵੀ ਇੱਦਾਂ ਦੀਆਂ ਇਮਾਰਤਾਂ ਦਾ ਨਿਰਮਾਣ ਕੀਤਾ ਜਾਵੇ, ਵੀ ਕਪੂਰਥਲਾ ਸ਼ਹਿਰ ਵੀ ਬਹੁਤ ਵਧੀਆ ਲੱਗੇ। ਅਤੇ ਉਹਨੇ ਮੈਂ ਤੁਹਾਨੂੰ ਦੱਸਿਆ ਜਿੱਦਾਂ ਹੋਰ ਵੀ ਮੈਂ ਵੀਡੀਓ ਬਹੁਤ ਬਣਾਈਆਂ ਹੋਈਆਂ ਆ ਕਪੂਰਥਲਾ ਸ਼ਹਿਰ ਦੇ ਉੱਤੇ, ਜਿੱਦਾਂ ਸ਼ਾਲੀਮਾਰ ਬਾਗ ਹੋ ਗਿਆ ਹੈ ਨਾ, ਦਰਬਾਰ ਹਾਲ ਹੋ ਗਿਆ। ਸੋ ਕੁਛ ਚੀਜ਼ਾਂ ਐਸੀਆਂ ਸੀਗੀਆਂ ਐਕਸਪਲੋਰ ਕਰਨ ਵਾਲੀਆਂ ਜਿਹੜੀਆਂ ਤੁਹਾਨੂੰ ਨਹੀਂ ਦਿਖਾਈਆਂ ਸੀਗੀਆਂ। ਸੋ ਮੈਂ ਉਹ ਅੱਜ ਤੁਹਾਨੂੰ ਵੀਡੀਓ ਦਿਖਾਵਾਂਗਾ, ਵਿੱਚ ਵੀਡੀਓ ਦੇ ਵਿੱਚ ਸਾਰੀਆਂ ਜਗ੍ਹਾਵਾਂ ਦਿਖਾਵਾਂਗਾ। ਪਹਿਲਾਂ ਤਾਂ ਤੁਸੀਂ ਆਹ ਦੇਖੋ, ਇਹ ਆ ਦੋਸਤੋ ਪੰਚ ਮੰਦਰ, ਜਿਹਦਾ ਨਿਰਮਾਣ ਇਹ ਮਹਾਰਾਜਾ ਜਗਤਜੀਤ ਸਿੰਘ ਨੇ ਆਪਣੇ ਰਾਜ ਸ਼ਾਸਨ ਕਾਲ 'ਚ ਕਰਵਾਇਆ ਸੀ। ਜਿਵੇਂ ਤੁਹਾਨੂੰ ਦੱਸਿਆ ਪਹਿਲਾਂ, ਉਹਨੇ ਸਾਰੇ ਧਰਮਾਂ ਵਾਸਤੇ ਵੱਖਰਾ ਵੱਖਰਾ, ਕ੍ਰਿਸਚਨ ਵਾਸਤੇ ਚਰਚ, ਸਿੱਖਾਂ ਵਾਸਤੇ ਗੁਰਦੁਆਰਾ ਅਤੇ ਪੰਡਤਾਂ ਵਾਸਤੇ, ਹਿੰਦੂ ਧਰਮ ਵਾਸਤੇ ਮੰਦਰ ਦਾ ਨਿਰਮਾਣ ਕਰਵਾਇਆ ਸੀਗਾ। ਸੋ ਇਹ ਉਹ ਮੰਦਰ ਆ, ਤੁਸੀਂ ਦੇਖ ਲਓ ਉਸ ਟਾਈਮ ਦਾ ਬਣਿਆ ਝਰੋਖੇ ਜਿਹਨੂੰ ਕਹਿ ਦਿੰਦੇ ਆ, ਮੁਗਲ ਆਰਕੀਟੈਕਚਰ ਕਹਿ ਸਕਦੇ ਆਪਾਂ ਨਾ। ਤੇ ਦੇਖੋ ਝਰੋਖੇ ਬਣੇ ਹੋਏ ਆ। ਨਾਲ ਹੀ ਮੰਦਰ ਦੇ ਇੱਧਰ ਇੱਕ ਬਹੁਤ ਪੁਰਾਣਾ ਘਰ ਆ। ਦੇਖੋ ਆਹ ਜਿਹੜਾ ਘਰ ਆ ਕਿੰਨਾ ਪੁਰਾਣਾ ਘਰ ਆ, ਅਤੇ ਦੇਖਣ ਤੋਂ ਤਾਂ ਐਂ ਲੱਗਦਾ ਜਿਵੇਂ 100 ਸਾਲ ਤੋਂ ਵੀ ਵੱਧ ਇਹਨੂੰ ਬਣੇ ਨੂੰ ਹੋ ਗਿਆ ਹੋਵੇ। ਪੂਰਾ ਪੁਰਾਣਾ ਟੱਚ ਹੀ ਦਿੱਤਾ ਹੋਇਆ ਘਰ ਨੂੰ। ਆਹ ਦੇਖੋ ਡਿਜ਼ਾਈਨ ਪਏ ਹੋਏ ਕਿਵੇਂ, ਆਹ ਦੇਖੋ। ਮੰਦਰ ਦੇ ਬਿਲਕੁਲ ਸਾਹਮਣੇ ਹੀ ਇੱਧਰ ਘੰਟਾ ਘਰ ਆ। ਇਹ ਹੁਣ ਸਰਕਾਰੀ ਸਕੂਲ ਵਿੱਚ ਤਬਦੀਲ ਹੋ ਗਿਆ ਆ। ਇਹ ਵੀ ਉਸ ਟਾਈਮ ਰਾਜੇ ਨੇ ਇਹਦਾ ਉਦਘਾਟਨ ਕਰਵਾਇਆ ਸੀਗਾ। ਸੋ ਐਸੀਆਂ ਬਹੁਤ ਬਿਲਡਿੰਗਾਂ ਆ ਜਿਹੜੀਆਂ ਰਾਜੇ ਨੇ ਬਣਵਾਈਆਂ ਸੀਗੀਆਂ। ਇਹ ਆ ਜੀ ਸ਼ਾਲੀਮਾਰ ਬਾਗ, ਜਿੱਥੇ ਕਿ ਮਹਾਰਾਜਾ ਜਗਤਜੀਤ ਸਿੰਘ ਦੇ ਪੂਰਵਜਾਂ ਦੀਆਂ, ਮਹਾਰਾਜਾ ਰਣਜੀਤ ਸਿੰਘ ਬਹਾਦਰ ਅਤੇ ਹੋਰ ਅਨੇਕਾਂ ਦੀਆਂ ਇੱਥੇ ਸ਼ਾਹੀ ਸਮਾਧਾਂ ਆ ਇਹਨਾਂ ਦੇ ਅੰਦਰ। ਸੋ ਇਹ ਹੁਣ ਬੰਦ ਆ ਅਤੇ ਕੰਮ ਚੱਲ ਰਿਹਾ ਇਹਦਾ। ਬਹੁਤ ਹੀ ਘੈਂਟ ਡਿਜ਼ਾਈਨਿੰਗ ਕੀਤੀ ਹੋਈ ਹੈ ਇਹਨਾਂ ਦੇ ਉੱਤੇ ਅਤੇ ਮੁਗਲ ਆਰਕੀਟੈਕਚਰ ਦਾ ਸਾਰਾ ਬਣਿਆ ਹੋਇਆ। ਇਹੋ ਜਿਹੀਆਂ ਜਿਹੜੀਆਂ ਕਲਾਕਾਰੀ ਤੁਸੀਂ ਦੇਖ ਰਹੇ ਆ ਅਮੇਰ ਦੇ ਫੋਰਟ ਦੇ ਉੱਤੇ ਇਹੋ ਜਿਹੀ ਕਲਾਕਾਰੀ ਆ, ਜਿਹੜੀ ਕਲਾਕਾਰੀ ਤੁਸੀਂ ਆ ਦੇਖ ਰਹੇ ਆ ਸ਼ਾਹੀ ਸਮਾਧਾਂ 'ਤੇ, ਹੈ ਨਾ। ਸੋ ਮੈਂ ਇਹਦੀ ਇੱਕ ਅਲੱਗਾ ਵੀਡੀਓ ਬਣਾਈ ਹੋਈ ਆ, ਸੋ ਤੁਸੀਂ ਮੈਂ ਲਿੰਕ ਡਿਸਕ੍ਰਿਪਸ਼ਨ 'ਚ ਪਾ ਦੂੰਗਾ। ਸੋ ਤੁਸੀਂ ਉਹ ਲਿੰਕ 'ਤੇ ਕਲਿੱਕ ਕਰਕੇ ਵੀਡੀਓ ਨੂੰ ਫੁੱਲ ਦੇਖ ਸਕਦੇ ਆ। ਪ੍ਰੋਪਰ ਵੀਡੀਓ ਬਣਾਈ ਹੋਈ ਆ। ਸੋ ਬਹੁਤ ਹੀ ਘੈਂਟ ਚੀਜ਼ਾਂ ਬਣੀਆਂ ਹੋਈਆਂ। ਕਪੂਰਥਲਾ ਵੀ ਕਿਸੇ ਟਾਈਮ ਰਿਆਸਤ ਰਹਿ ਚੁੱਕਾ। ਬਹੁਤ ਘੈਂਟ ਕਲਾਕਾਰੀ, ਦੂਰੋਂ ਚਲੋ ਹੁਣ ਦਿਖਦੀ ਨਹੀਂ ਹੈਗੀ, ਬਕਾਇਦਾ ਮੈਂ ਦੂਸਰੀ ਵੀਡੀਓ ਵਿੱਚ ਬਹੁਤ ਕਲੋਜ਼ ਤੋਂ ਲੈ ਕੇ ਕਲਿੱਪ ਬਣਾਈ ਹੋਈ ਆ ਵੀਡੀਓ। ਸੋ ਤੁਸੀਂ ਉਹ ਵੀਡੀਓ ਨੂੰ ਜ਼ਰੂਰ ਦੇਖਿਓ। ਇਸ ਦੇ ਅੰਦਰ ਹਨ ਸ਼ਾਹੀ ਸਮਾਧਾਂ ਮਹਾਰਾਜਾ ਜਗਤਜੀਤ ਸਿੰਘ ਦੀਆਂ, ਉਹਨਾਂ ਦੇ ਪੂਰਵਜਾਂ ਦੀਆਂ। ਇਹ ਆ ਦੋਸਤੋ ਬਾਰਾਂਦਰੀ, ਜਿਹਨੂੰ ਹਵਾ ਮਹਿਲ ਵੀ ਕਹਿੰਦੇ ਆ। ਬਹੁਤ ਹੀ ਘੈਂਟ ਕਲਾਕਾਰੀ ਤੁਸੀਂ ਦੇਖ ਸਕਦੇ ਹੋ। ਉੱਤੇ ਵੀ ਘੋੜੇ ਦਿਖਾਏ ਹੋਏ ਆ, ਹਿਰਨ ਦਿਖਾਏ ਹੋਏ ਆ, ਹਾਥੀ ਦਿਖਾਏ ਹੋਏ ਆ, ਹਨਾ। ਸੋ ਦੇਖੋ ਕਿੰਨੀ ਘੈਂਟ ਕਲਾਕਾਰੀ ਯਾਰ। ਅੱਜ ਦੇ ਟਾਈਮ 'ਚ ਦੇਖ ਲਓ ਇੱਦਾਂ ਦੀਆਂ ਚੀਜ਼ਾਂ ਹੱਥੀਂ ਬਣਾ ਸਕਦਾ ਕੋਈ, ਬਹੁਤ ਘੈਂਟ ਆ। ਦਿਖਾਉਂਦੇ ਤੁਹਾਨੂੰ ਉੱਧਰਲੀ ਸਾਈਡ ਤੋਂ ਵੀ।
ਕੰਮ ਚੱਲਦਾ ਹੁਣ ਦੁੱਧ ਇਹਦਾ ਉਸਾਰੀ ਦਾ, ਤੇ ਹਜੇ ਤਾਂ ਜਦੋਂ ਮੁਰੰਮਤ ਐਨ ਚੰਗੀ ਤਰ੍ਹਾਂ ਹੋਊਗੀ, ਸੋ ਬਹੁਤ ਘੈਂਟ ਬਣ ਜਾਣੀ ਚੀਜ਼ ਇਹ। ਦੇਖੋ, ਇਹਨੂੰ ਕਹਿੰਦੇ ਸੀ 12 ਦਰੀ ਉਸ ਟਾਈਮ। ਦੇਖੋ ਪੇਂਟਿੰਗ ਅਤੇ ਕਢਾਈ, ਇਹ ਇੱਕ ਹੀ ਪੱਥਰ ਨੂੰ ਤਰਾਸ਼ ਕੇ ਤਾਂ ਨਾ ਬਣਾਇਆ ਗਿਆ ਸੀ। ਸੋ ਇਹ ਔਰਤ ਲੱਗਦੀ ਆ। ਸੋ ਉੱਤੇ ਉਹ ਬਣਾਏ ਹੋਏ ਸਿਪਾਹੀ ਸਪੂਈ ਹੈ, ਹਿਰਨ, ਮੋਰ ਮੂਰ ਬਹੁਤ ਕੁਝ ਬਣਿਆ ਹੋਇਆ। ਆਹ ਦੇਖੋ, ਉੱਥੇ ਸ਼ੇਰ ਨੇ ਹਿਰਨ ਨੂੰ ਫੜਿਆ ਹੋਇਆ। ਆਹ ਜਿਹੜੀ ਚੀਜ਼ ਤੇ ਜਿਹੜੇ ਦੇਖ ਰਹੇ ਨਾ, ਆਹ ਦੇਖੋ, ਹਿਰਨ ਨੂੰ ਫੜਿਆ ਹੋਇਆ ਸ਼ੇਰ ਨੇ ਤੇ ਉੱਤੇ ਉਹ ਸਿਪਾਹੀ ਸਪੂਈ ਬਣਾਏ ਹੋਏ ਆ। ਦੇਖੋ, ਆਹ ਜਿਹੜੀ ਚੀਜ਼ ਤੇ ਕਿੰਨੀ ਘੈਂਟ ਆ ਯਾਰ, ਕਿਆ ਕਲਾਕਾਰੀ ਸੀ ਉਸ ਟਾਈਮ। ਹੋਏ ਹੋਏ ਹੋਏ। ਹੁਣ ਤਾਂ ਦਰਖਤ ਦਰੁਖਤ ਉੱਗ ਗਿਆ ਵਿੱਚ, ਹੁਣ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਥੱਲੇ ਨਾਨਕਸ਼ਾਹੀ ਇੱਟ ਲੱਗੀ ਹੋਈ ਆ ਤੇ ਉੱਤੇ ਪੱਥਰ ਲਾਏ ਹੋਏ ਆ। ਪੱਥਰ ਤੇ ਕਢਾਈ ਉਹ ਚਿਣ ਕੇ ਨਾ ਡਿਜ਼ਾਈਨ ਬਣਾਇਆ ਹੋਇਆ। ਕੰਮ ਚੱਲਦਾ ਪਿਆ ਆ ਹੁਣ ਤਾਂ 12 ਦਰੀ ਦਾ। ਚਲੋ ਅੰਦਰੋਂ ਵੀ ਘੁੰਮਦੇ ਆ। ਛੱਤ ਛੁੱਤ ਧੌੜ ਚੁੱਕੀ ਹੈ ਇਹਦੀ ਹੁਣ। ਆ ਪਿੱਲਰ ਪਿੱਲਰ ਉਹ ਰਹਿ ਗਏ ਸੀ, ਇਹ ਸ਼ਾਇਦ ਬਾਅਦ ਵਿੱਚ ਲਾਏ ਹੋਣ ਆਪ ਇਹਨਾਂ ਨੇ ਤੇ, ਪਰ ਬਹੁਤ ਘੈਂਟ ਆ ਯਾਰ ਚੀਜ਼ਾਂ। ਦੇਖੋ, ਇੱਥੇ ਬਹਿੰਦਾ ਹੋਣਾ ਰਾਜਾ, ਕਦੇ ਕਦੇ ਘੁੰਮਣ ਆਉਂਦਾ ਹੋਣਾ ਇੱਥੇ। ਇੱਥੇ ਆ ਹੋਣਾ ਸਿੰਘਾਸਣ ਉਹਦਾ। ਦੇਖੋ, ਇੱਧਰ ਦੀ ਪੌੜੀਆਂ ਚੜ੍ਹਦੀਆਂ, ਇੱਧਰ ਦੀ ਪੌੜੀਆਂ ਚੜ੍ਹਦੀਆਂ ਤੇ ਇੱਥੇ ਬਹਿੰਦਾ ਹੁੰਦਾ ਸੀ ਮਹਾਰਾਜਾ ਜਗਤਜੀਤ ਸਿੰਘ ਬਹਾਦਰ। ਇਹ ਆ ਸੈਂਟ ਪੌਲ ਚਰਚ। maharaja ਜਗਤਜੀਤ ਸਿੰਘ ਨੇ ਕਿਸੇ ਵੀ ਧਰਮ ਨਾਲ ਜਿੱਦਾਂ ਮਤਭੇਦ ਨਹੀਂ ਰੱਖਿਆ ਸੀ। ਸਾਰਿਆਂ ਵਾਸਤੇ ਇੱਦਾਂ, ਸਿੱਖਾਂ ਵਾਸਤੇ ਗੁਰਦੁਆਰਾ, ਹਿੰਦੂਆਂ ਵਾਸਤੇ ਮੰਦਰ, ਈਸਾਈਆਂ ਵਾਸਤੇ ਚਰਚ ਤੇ ਮੁਸਲਮਾਨਾਂ ਵਾਸਤੇ ਮਸਜਿਦ ਬਣਾਈ ਸੀ। ਤੇ ਮਸਜਿਦ ਦੀ ਵੀਡੀਓ ਮੈਂ ਲਹਿਦਾ ਤੋਂ ਬਣਾਈ ਹੋਈ ਆ, ਉਹਦਾ ਮੈਂ ਲਿੰਕ ਡਿਸਕ੍ਰਿਪਸ਼ਨ 'ਚ ਪਾ ਦੂੰਗਾ, ਸੋ ਤੁਸੀਂ ਉਹ ਵੀਡੀਓ ਨੂੰ ਦੇਖਿਓ। ਤੇ ਇਹਦੇ ਬਾਹਰ ਤੁਸੀਂ ਦੇਖ ਸਕਦੇ ਆ ਕ੍ਰਿਸਚਨ ਸਾਰਿਆਂ ਦੇ ਨਿਸ਼ਾਨ ਬਣੇ ਹੋਏ ਆ ਨਾ। ਤੇ ਇਹ ਸੰਡੇ ਦੀ ਸੰਡੇ ਹੁਣ ਚਰਚ ਖੁੱਲ੍ਹਦੀ ਆ ਤੇ ਇਹਨਾਂ ਨੂੰ ਹੁਣ ਜਿਹੜੇ ਆਪਣੇ ਕ੍ਰਿਸਚਨ ਭਾਈਚਾਰੇ ਆ ਉਹਨਾਂ ਦੇ ਅੰਡਰ ਆ, ਹੁਣ ਉਹ ਦੇਖ ਰੇਖ ਕਰਦੇ ਆ। ਤੇ ਇੱਥੇ ਐਤਵਾਰ ਦੀ ਐਤਵਾਰ ਮਤਲਬ ਜੋ ਕਰਦੇ ਹੁੰਦੇ ਆ ਤੇ ਉਹ ਵੀ ਚੱਲਦਾ ਆ ਇੱਥੇ ਐਤਵਾਰ ਦੀ ਐਤਵਾਰ। ਤੇ ਇੱਧਰ ਸਾਹਮਣੇ ਆ ਜਾਂਦਾ ਡੀਸੀ ਚੌਂਕ, ਬਿਲਕੁਲ ਡੀਸੀ ਚੌਂਕ ਦੇ ਨਾਲ ਹੀ ਆ ਇਹ ਸੈਂਟ ਪੌਲ ਚਰਚ ਤੇ ਉਹ ਸਾਹਮਣੇ ਆ ਗਿਆ ਡੀਸੀ ਚੌਂਕ। ਇਹ ਇੱਕ ਟਾਵਰ ਦਾ ਕੰਮ ਸੀਗਾ, ਇੱਥੇ ਉੱਪਰ ਚੜ੍ਹ ਹੋ ਜਾਂਦਾ ਇਹਦੇ ਵਿੱਚ, ਤੇ ਹੁਣ ਤਾਂ ਚਲੋ ਨਹੀਂ ਜਾਂਦੇ ਹੈਗੇ। ਤੇ ਇਹ ਇੱਕ ਕਹਿ ਸਕਦੇ ਸੈਨਿਕ ਵਗੈਰਾ ਜਾਂ ਇੱਥੇ ਦੇਖ ਰੇਖ ਵਾਸਤੇ ਆਸੇ ਪਾਸੇ ਦੀ ਨਾ। ਤੇ ਮੈਂ ਤੁਹਾਨੂੰ ਗਾਂਹ ਦਿਖਾਉਣਾ ਆ ਹੋਰ ਇਹਦਾ ਕਿੱਧਰਲੀ ਸਾਈਡ ਮਹਾਰਾਜੇ ਦਾ ਉਹ ਜਿਹੜਾ ਸੀਗਾ ਸੈਨਿਕ ਸਕੂਲ ਦੇ ਵਿੱਚ ਤਬਦੀਲ ਕੀਤਾ ਗਿਆ ਆ ਹੁਣ। ਉਹਦਾ ਮਹਾਰਾਜਾ ਦਾ ਉਹ ਕਹਿੰਦੇ ਉਹ ਬੰਗਲਾ ਸੀਗਾ ਜਾਂ ਨਾ, ਅੰਦਰੋਂ ਬਹੁਤ ਆਲੀਸ਼ਾਨ ਆ। ਕੁਛ ਫੋਟੋਆਂ ਮੈਂ ਤੁਹਾਨੂੰ ਦਿਖਾਊਂਗਾ ਸਕਰੀਨ ਦੇ ਉੱਤੇ।
ਦੇਖੋ ਦੋਸਤੋ, ਇਹ ਆ ਡੀਸੀ ਚੌਂਕ। ਸੋ ਇੱਥੇ ਜਿਹੜੀ ਤੁਸੀਂ ਆ ਦੇਖ ਰਹੇ ਆ ਫੋਟੋ ਨਾ, ਇਹ ਆ ਮਹਾਰਾਜਾ ਰਣਧੀਰ ਸਿੰਘ ਬਹਾਦਰ, ਜਿਹੜੇ ਉਹਨਾਂ ਦੇ ਇਹ ਦਾਦਾ ਜੀ ਸੀਗੇ ਆਪਣੇ ਜਗਜੀਤ ਸਿੰਘ ਬਹਾਦਰ ਦੇ। ਇਹ ਆਹਲੂਵਾਲੀਆ ਵੰਸ਼ਜ ਤੋਂ ਸੀਗੇ ਸਾਰੇ। ਸੋ ਉੱਤੇ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਡਿਜ਼ਾਈਨ ਪਾਇਆ ਹੋਇਆ ਉਹਦੇ ਨਾ। ਤੇ ਹੁਣ ਇਹਦੀ ਦੇਖ ਰੇਖ ਕੋਈ ਨਹੀਂ ਕਰਦਾ ਹੈਗਾ, ਅੰਦਰ ਬਹੁਤ ਕੂੜਾ ਕਾੜਾ ਜਿਹਾ ਪਿਆ ਹੋਇਆ ਆ। ਦੇਖੋ, ਉਹ ਦੇਖੋ, ਤੁਹਾਨੂੰ ਦਿਖਦਾ ਹੋਣਾ। ਸੋ ਇੱਧਰਲੀ ਸਾਈਡ ਆ ਜਾਂਦਾ ਆਪਣਾ ਬੱਸ ਸਟੈਂਡ ਵਾਲਾ ਰਸਤਾ ਸਾਹਮਣੇ, ਤੇ ਇੱਧਰ ਨੂੰ ਜਿਹੜਾ ਰਸਤਾ ਜਾਂਦਾ, ਇਹ ਜਾਂਦਾ ਰਾਜੇ ਦੇ ਮਹਿਲ ਨੂੰ, ਜਿੱਥੇ ਹੁਣ ਸੈਨਿਕ ਸਕੂਲ ਬਣਿਆ ਹੋਇਆ। ਚੱਲਦੇ ਆ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਦੇਖੋ ਦਰਸ਼ਕੋ, ਇਹ ਆ ਸੈਨਿਕ ਸਕੂਲ, ਜਿਹੜਾ ਕਿ ਮਹਾਰਾਜਾ ਜਗਜੀਤ ਸਿੰਘ ਦਾ ਪੈਲੇਸ ਸੀਗਾ, ਹਨਾ। ਤੇ ਹੁਣ ਇੱਥੇ ਅੰਦਰ ਜਾਣ ਦੀ ਮਨਾਹੀ ਆ, ਜਾਣ ਨਹੀਂ ਦਿੰਦੇ। ਤੇ ਆਹ ਇੱਕ ਚੌਂਕ ਜਿਹਾ ਬਣਿਆ ਹੋਇਆ ਆ ਇੱਥੇ, ਤੇ ਇੱਧਰਲੀ ਸਾਈਡ ਸਾਹਮਣੇ ਆ ਜਾਂਦਾ ਉਹੀ ਡੀਸੀ ਚੌਂਕ, ਜਿੱਥੋਂ ਆਪਾਂ ਹੁਣ ਆਏ ਆ। ਤੇ ਇੱਥੇ ਨਾ ਮੈਂ ਤੁਹਾਨੂੰ ਦਰਸ਼ਕੋ ਦੱਸ ਦੇਵਾਂ, ਗੇਟ ਦੇ ਬਾਹਰ ਨਾ ਛੋਟੀਆਂ ਛੋਟੀਆਂ ਤੋਪਾਂ ਪਈਆਂ ਹੁੰਦੀਆਂ ਸੀਗੀਆਂ, ਉਹ ਇਹਨਾਂ ਨੇ ਹੁਣ ਚੱਕ ਦਿੱਤੀਆਂ ਆ। ਸ਼ਾਇਦ ਇਹਦੀ ਰਿਪੇਅਰ ਵਗੈਰਾ ਕਰਦੇ ਪਏ ਆ ਨਾ। ਆਹ ਦੇਖੋ, ਰੰਗ ਹੋਇਆ ਪਿਆ ਆ, ਤਾਂ ਕਰਕੇ ਚੱਕ ਦਿੱਤੀਆਂ, ਹੁਣ ਬਾਅਦ ਵਿੱਚ ਰੱਖ ਦੇਣਗੇ। ਤੇ ਉਹ ਤੁਸੀਂ ਦੇਖ ਸਕਦੇ ਆ ਜਿਹੜਾ ਇਹ ਬਾਹਰੋਂ ਮਾਡਲ ਮਹਾਰਾਜਾ ਜਗਤ ਸਿੰਘ ਦੇ ਪੈਲਸ ਦਾ, ਹਨਾ। ਸੋ ਇੱਧਰ ਵੀ ਇੱਕ ਗੇਟ ਹੈਗਾ ਆ, ਤੇ ਇਹ ਵੀ ਬੰਦ ਆ, ਇਹ ਵੀ ਬੰਦ ਆ। ਵੈਸੇ ਆਪਾਂ ਅੱਗੇ ਚੱਲਦੇ ਆ, ਇੱਥੇ ਨਾਲ ਹੀ ਗੈਸਟ ਹਾਊਸ ਬਣਿਆ ਹੋਇਆ, ਜਿੱਥੇ ਮਹਾਰਾਜਾ ਜਗਜੀਤ ਸਿੰਘ ਦੇ ਜਦੋਂ ਆਉਣ ਜਾਣ ਵਾਲੇ ਜਿੱਦਾਂ ਮਿਲਣ ਆਇਆ ਕਰਦੇ ਸੀ, ਤੇ ਮਹਾਰਾਜਾ ਜਗਤ ਸਿੰਘ ਉੱਥੇ ਬਿਠਾਇਆ ਕਰਦੇ ਸੀਗੇ। ਤੇ ਨਾਲ ਹੀ ਆ ਜਗਜੀਤ ਕਲੱਬ, ਉਹ ਵੀ ਦਿਖਾਵਾਂਗੇ। ਇਹ ਆ ਦੋਸਤੋ ਜਗਜੀਤ ਸਿੰਘ ਕਲੱਬ, ਜਗਜੀਤ ਕਲੱਬ। ਤੇ ਆ ਜਿਹੜਾ ਤੁਸੀਂ ਨਿਸ਼ਾਨ ਦੇਖ ਰਹੇ ਆ, ਇਹ ਉਸ ਟਾਈਮ ਜਿਹੜਾ ਰਾਜੇ ਦਾ, ਜਿੱਦਾਂ ਆਪਣੇ ਹੁੰਦੇ ਸੀ ਨਾ ਝੰਡੇ ਹੁੰਦੇ ਤੇ ਝੰਡੇ ਦੇ ਨਿਸ਼ਾਨ ਹੁੰਦੇ ਸੀ, ਇਹ ਸੀ ਮਹਾਰਾਜਾ ਜਗਜੀਤ ਸਿੰਘ ਦਾ ਨਿਸ਼ਾਨ, ਜਿੱਥੋਂ ਉਹਨਾਂ ਨੂੰ ਪਛਾਣਿਆ ਜਾਂਦਾ ਸੀ ਕਿ ਇਹ ਉਹਨਾਂ ਦਾ ਫਲੈਗ ਆ। ਤੇ ਤੁਸੀਂ ਇਹਦਾ ਢਾਂਚਾ ਵੀ ਦੇਖ ਸਕਦੇ ਆ, ਜਮਾਂ ਬ੍ਰਿਟਿਸ਼ ਟਾਈਪ ਬਣਿਆ ਹੋਇਆ, ਕਿਉਂਕਿ ਉਦੋਂ ਬ੍ਰਿਟਿਸ਼ ਦੀ ਸਰਕਾਰ ਸੀ। ਜਿਹੜਾ ਮਹਾਰਾਜਾ ਜਗਜੀਤ ਸਿੰਘ ਦਾ, ਇਹਨਾਂ ਦਾ ਦੇਹਾਂਤ ਹੋ ਜਾਂਦਾ 1949 ਵਿੱਚ। ਤੇ ਬਿਲਕੁਲ ਇਹਦੇ ਸਾਹਮਣੇ ਇੱਧਰ ਹੈਗਾ ਆ ਗੈਸਟ ਹਾਊਸ, ਇੱਥੇ ਲਿਖਿਆ ਵੀ ਹੋਇਆ ਉਹਦੇ ਨਾ, ਵਿਸ਼ਰਾਮ ਘਰ, ਸਿਵਲ ਵਿਸ਼ਰਾਮ ਘਰ। ਸੋ ਚੱਲਦੇ ਆ। ਇੱਕ ਆ ਜਿਹੜਾ ਦੋਸਤੋ ਆ ਬਾਗ ਨਾ ਜਿਹੜਾ, ਇਹਨੂੰ ਕੂਲ ਰੋਡ ਵੀ ਕਹਿੰਦੇ ਆ। ਰੋਡ ਨੂੰ ਕੂਲ ਰੋਡ ਤਾਂ ਕਹਿੰਦੇ ਆ ਕਿ ਜਦੋਂ ਕਹਿੰਦੇ ਮਹਾਰਾਜਾ ਜਗਜੀਤ ਸਿੰਘ ਸ਼ਾਮ ਦੇ ਟਾਈਮ ਬਾਹਰ ਨਿਕਲਦਾ ਹੁੰਦਾ ਸੀ ਤੇ ਰੋਡ ਤੇ ਪਾਣੀ ਪਾਣੀ ਕਰ ਦਿੱਤਾ ਜਾਂਦਾ ਸੀ, ਮਤਲਬ ਪਾਣੀ ਛਿੜਕਾ ਦਿੱਤਾ ਜਾਂਦਾ ਸੀ, ਤਾਂ ਜੋ ਮਹਾਰਾਜਾ ਜਗਤ ਸਿੰਘ ਨੂੰ ਮਤਲਬ ਠੰਡੀ ਠੰਡੀ ਹਵਾ ਲੱਗੇ। ਆਹ ਤੁਸੀਂ ਚੀਕ ਚਿਹਾੜਾ ਸੁਣ ਸਕਦੇ ਚਿੜੀਆਂ ਦਾ, ਦੇਖੋ। ਬਹੁਤ ਸਾਰੇ ਲੋਕ ਟਹਿਲਣ ਵੀ ਆਉਂਦੇ ਆ ਇੱਥੇ ਸ਼ਾਮ ਦੇ ਟਾਈਮ। ਦੇਖੋ ਕਿੰਨੇ ਸਕੂਟਰ ਮੋਟਰਸਾਈਕਲ ਖੜ੍ਹੇ ਆ। ਮੋਟਰਸਾਈਕਲ ਲਾ ਕੇ ਅੰਦਰ ਸੈਰ ਸਪਾਟਾ ਕਰਨ ਜਾਂਦੇ ਆ ਆਪਣਾ ਜੀ।
ਦੋਸਤੋ, ਉੱਧਰ ਰਹਿ ਗਿਆ ਬਾਗ ਤੇ ਦੇਖੋ ਕਿੱਦਾਂ ਚਿੜੀਆਂ ਉੜੀਆਂ ਫਿਰਦੀਆਂ। ਤੇ ਆਹ ਦੇਖ ਲਓ, ਇਹ ਆ ਗੈਸਟ ਹਾਊਸ। ਤੇ ਹੁਣ ਇੱਥੇ ਜਿੱਦਾਂ ਸਰਕਾਰੀ ਮੁਲਾਜ਼ਮ ਮੁਲਾਜ਼ਮ ਬਹਿੰਦੇ ਆ। ਮਤਲਬ ਜੇ ਇਹਨੂੰ ਆਪਾਂ ਉੱਪਰੋਂ ਦੇਖੀਏ ਨਾ ਡਰੋਨ ਦੇ ਨਾਲ, ਤੇ ਐਂ ਲੱਗੂਗਾ ਜਿਵੇਂ ਕਛੂਕਮਾ ਹੁੰਦਾ। ਸੋ ਇਹ ਜਿਹੜੇ ਟਾਈਮ ਬਣਿਆ ਹੋਇਆ ਨਾ, ਉਹਦਾ ਇੱਥੇ ਲਿਖਿਆ ਹੋਇਆ ਹੈ, ਤੁਹਾਨੂੰ ਮੈਂ ਦਿਖਾਉਣਾ। ਹੁਣ ਤਾਂ ਵੈਸੇ ਥੋੜ੍ਹੀ ਮੁਰੰਮਤ ਮੁਰੰਮਤ ਜੀ ਤਾਂ ਕਰਦੇ ਨਹੀਂ ਹੈਗੇ, ਬਹੁਤ ਟੁੱਟ ਭੱਜ ਗਈ ਆ ਦੇਖੋ, ਹੈ ਨਾ। ਤੇ ਆਹ ਦੇਖੋ, ਇੱਥੇ ਲਿਖਿਆ ਹੋਇਆ ਇਹ guest house, this build was dedicated by His Highness Raja Ranjit Singh Bahadur, ਮਤਲਬ ਉਹਨਾਂ ਦੀ ਯਾਦ ਨੂੰ ਸਮਰਪਿਤ ਕਰਕੇ ਬਣਾਇਆ 1850 ਤੇ ਜਿਹੜੀ ਈਡੀ 1865, ਪਤਾ ਨਹੀਂ ਕੁਛ ਇੱਦਾਂ ਲਿਖਿਆ ਹੋਇਆ ਹੈ ਨਾ। ਸੋ ਇਹ ਉਦੋਂ ਦੀ ਬਣੀ ਹੋਈ ਆ ਦੇਖੋ। ਹੁਣ ਤਾਂ ਮਤਲਬ ਕਿਹਾ ਜਾਂਦਾ ਕਿ ਇਹਦੇ ਥੱਲੇ ਇੱਕ ਤਲਾਬ ਵੀ ਬਣਿਆ ਹੋਇਆ। ਜਦੋਂ ਰਾਜੇ ਦੀ ਰਾਣੀ ਜਦੋਂ ਮਹਿਲ ਤੋਂ ਇੱਥੇ ਤੱਕ ਆਉਂਦੀ ਹੁੰਦੀ ਸੀਗੀ ਤੇ ਥੱਲੇ ਦੀ ਸੁਰੰਗ ਵਿੱਚ ਦੀ ਆਉਂਦੀ ਹੁੰਦੀ ਸੀ ਤੇ ਨਹਾ ਨੂਹ ਕੇ ਵਗੈਰਾ ਜਾਂਦੇ ਹੁੰਦੇ ਸੀ ਨਾ। ਦੇਖੋ ਡਿਜ਼ਾਈਨ ਕਿੰਨਾ ਸੋਹਣਾ ਬਣਿਆ ਹੋਇਆ। ਹਾਂ ਦੇਖੋ ਦੋਸਤੋ, ਉੱਦਾਂ ਹੁਣ ਹਨੇਰਾ ਹੋ ਗਿਆ ਜ਼ਿਆਦਾ, ਪਰ ਜਿੰਨਾ ਕੁ ਐਕਸਪਲੋਰ ਹੋਊਗਾ ਤੁਹਾਨੂੰ ਮੈਂ ਦਿਖਾ ਦਿੰਦਾ ਆ। ਹੁਣ ਇੱਥੇ ਇੱਕ ਭਾਜੀ ਆਇਆ ਸੀ, ਉਹ ਦੱਸਦਾ ਸੀ ਤੇ ਕਹਿੰਦਾ ਸੀ ਮਤਲਬ ਤਲਾਅ ਹੈਗਾ ਆ ਥੱਲੇ ਤੇ ਰਾਣੀ ਉੱਥੇ ਵਗੈਰਾ ਨਹਾ ਨੂਹ ਕੇ ਇੱਧਰ ਗੋਲ ਕੋਠੀ 'ਚ ਤਿਆਰ ਹੁੰਦੀ ਹੁੰਦੀ ਸੀਗੀ, ਹੈ ਨਾ। ਤੇ ਪਰ ਕਹਿੰਦੇ ਹੁਣ ਰਸਤਾ ਬੰਦ ਕੀਤਾ ਹੋਇਆ ਆ ਤੇ ਥੱਲੇ ਸੱਪ ਸੁੱਪ ਵੀ ਬਹੁਤ ਆ, ਤੁਸੀਂ ਜਾਇਓ ਨਾ, ਹੈ ਨਾ। ਪਰ ਹੈ ਨਹੀਂ ਕੱਖ ਹੋਣਾ, ਇੱਕ ਰਸਤਾ ਜਿਹਾ ਖੁੱਲ੍ਹਾ ਆ, ਮੁੰਡੇ ਵੀ ਵਿਚਾਰੇ ਘੁੰਮਣ ਆਏ ਆ, ਚਲੋ ਦੇਖ ਲੈਂਦੇ ਆ। ਪਰ ਬਣਿਆ ਬਹੁਤ ਆਲੀਸ਼ਾਨ ਹੈਗਾ। ਕਿੱਧਰ ਚੱਲੇ ਤੁਸੀਂ? ਤਲਾਅ ਦੇਖਣ ਚੱਲੇ? ਅੱਛਾ, ਇੱਧਰ ਦੀ ਖੁੱਲ੍ਹਾ ਆ, ਇਹ ਵੀ ਬੰਦ ਹੀ ਆ ਇੱਧਰ ਦੀ। ਤਲਾਅ ਦਾ ਰਸਤਾ ਹੁੰਦਾ ਸੀ ਉੱਦਾਂ ਥੱਲੇ, ਰਾਣੀ ਨਹਾ ਕੇ ਉਹ ਗੋਲ ਕੋਠੀ ਤਿਆਰ ਹੁੰਦੀ ਹੁੰਦੀ ਸੀ।
ਉਹ ਹੈਗੀਆਂ ਪੌੜੀਆਂ।
ਚੱਲੀਏ ਫੇਰ? ਚਲੋ ਫੇਰ ਚੱਲਦੇ ਹਾਂ ਉੱਤੇ। ਆਹ ਦੇਖੋ ਦਰਸ਼ਕੋ, ਬਣਿਆ ਹੋਇਆ ਇੱਧਰ ਵੀ ਨਾ, ਇਹ ਰਸਤਾ ਰੁਸਤਾ ਅੰਦਰ ਬਾਹਰ ਜਾਣ ਨੂੰ, ਤੇ ਇੱਧਰ ਦੀ ਪੌੜੀਆਂ ਬਣੀਆਂ ਹੋਈਆਂ। ਇਹ ਦੇਖੋ ਕੈਸੀ ਤਕਨੀਕ ਸੀ ਨਾ। ਦੇਖੋ ਸਾਰਾ ਇੱਧਰ ਕਿੱਦਾਂ ਹੁਣ ਉਜਾੜ ਹੋ ਗਿਆ ਪਿਆ ਆ। ਉਹ ਮੁੰਡੇ ਆਏ ਸੀ, ਪਤਾ ਨਹੀਂ ਕਿਵੇਂ ਚਲੇਗਾ ਯਾਰ। ਦੇਖੋ ਬਾਬਾ ਕਿੰਨੀ ਘੈਂਟ ਚੀਜ਼ ਆ। ਏਸੀ ਊਸੀ ਲੱਗੇ ਆ, ਹੁਣ ਇੱਥੇ ਬੰਦੇ ਬਹਿੰਦੇ ਸਰਕਾਰੀ। ਤੁਹਾਨੂੰ ਦਿਖਾ ਦਿੰਦਾ ਇੱਧਰੋਂ ਵੀ। ਆਹ ਦੇਖੋ ਨਾ, ਬਹੁਤ ਜ਼ਿਆਦਾ ਹੁਣ ਹੋਇਆ ਪਿਆ ਹੈ ਨਾ, ਕੂੜਾ ਕਾੜਾ ਜਿਹਾ ਬਹੁਤ ਹੋਇਆ ਪਿਆ ਆ। ਉੱਤੇ ਜਾਣ ਨੂੰ ਹੋਰ ਆ, ਉਹ ਟੈਂਕੀ ਪਈ ਹੋਈ ਆ ਉੱਤੇ। ਆਜੋ ਚੱਲਦੇ ਹਾਂ। ਮਹਾਰਾਜਾ ਜਗਤਜੀਤ ਸਿੰਘ ਬਹੁਤ ਹੀ ਵਧੀਆ ਰਾਜਾ ਸੀ। ਤੇ ਉਹ ਸਾਹਮਣੇ ਆ ਗਈ ਦੋ ਦਰਸ਼ਕੋ ਉੱਧਰ ਗੋਲ ਕੋਠੀ, ਹੁਣ ਤੁਹਾਨੂੰ ਇੱਦਾਂ ਦਿਸਣੀ ਨਹੀਂ ਹੈਗੀ। ਇਹ ਆਹ ਜਿਹੜੀ ਹੈ ਨਾ, ਇਹ ਗੋਲ ਕੋਠੀ ਆ। ਇੱਥੇ ਰਾਣੀ ਤਿਆਰ ਹੁੰਦੀ ਹੁੰਦੀ ਸੀ। ਇੱਥੇ ਤਲਾਅ ਆ, ਤਲਾਅ 'ਚ ਨਹਾ ਕੇ, ਹੈ ਨਾ। ਤੇ ਆਹ ਅੰਦਰ ਲਾਈਟ ਜਗਦੀ ਆ ਤੇ ਆਹ ਇੱਧਰ ਪੌੜੀਆਂ। ਹਾਂਜੀ, ਘੁੰਮ ਲਿਆ। ਉੱਪਰ ਕੀ ਆ?
ਚਲੋ ਆ ਗਿਆ, ਆ ਗਿਆ, ਆ ਗਿਆ ਮੈਂ ਵੀ। ਤੇ ਆਹ ਦੇਖ ਲਓ ਦਰਸ਼ਕੋ, ਆਹ ਇੱਥੇ ਲੱਗਦਾ ਹੋਣਾ ਉਸ ਟਾਈਮ ਝੰਡਾ, ਹਨਾ। ਤੇ ਪੌੜੀਆਂ ਕਿੱਧਰ ਦੀ ਆ ਦੇਖ ਲਓ। ਇਹਨੂੰ ਤਕਰੀਬਨ ਹੁਣ ਤੁਸੀਂ ਕਹਿ ਲਓ 100 ਸਾਲ ਦੇ ਕਰੀਬ ਹੋ ਗਿਆ, ਹਨਾ। ਹਾਂ, ਆਹ ਵੀ ਦੇਖ ਲਓ ਦਰਸ਼ਕੋ, ਆਹ ਇੱਧਰ ਪੈਪ ਲੱਗਾ ਹੋਇਆ ਤੇ ਆਹ ਪੌੜੀਆਂ ਤੇ ਆਹ ਇੱਕ ਝਰੋਖਾ ਜਿਹਾ ਬਣਿਆ ਹੋਇਆ ਇੱਥੋਂ। ਹੋ ਸਕਦਾ ਇੱਥੋਂ ਆਸੇ ਪਾਸੇ ਬਾਹਰ ਬੂਹਰ ਵਗੈਰਾ ਦੇਖਣ ਨੂੰ, ਹਨਾ, ਸੈਨਿਕ ਸੂਨਿਕ ਇੱਥੇ ਤੈਨਾਤ ਹੁੰਦੇ ਹੋਣਗੇ ਉਦੋਂ ਦੇਖ ਰੇਖ ਵਾਸਤੇ, ਕਿਉਂਕਿ ਰਾਜੇ ਮਹਾਰਾਜੇ ਦੀਆਂ ਗੱਲਾਂ ਬੜੀਆਂ ਐਂਡ ਹੁੰਦੀਆਂ ਹੁੰਦੀਆਂ ਸੀਗੀਆਂ। ਸੋ ਆਹ ਟੁੱਟ ਕੇ ਆ ਗਿਆ ਤੇ ਆਹ ਟੁੱਟ ਕੇ ਡਿੱਗ ਚੁੱਕਿਆ ਹੋਇਆ। ਆ ਮੁੰਡਾ ਆ ਜਾ, ਆ ਜਾ ਅੱਗੇ ਨੂੰ। ਕੀ ਨਾਂ ਤੇਰਾ? ਕਿੱਥੇ ਦਾ ਰਹਿਣ ਵਾਲਾ? ਤੇਰਾ ਚੈਨਲ ਬਣਿਆ? ਕਪੂਰਥਲਾ ਦਾ ਰਹਿਣ ਵਾਲਾ ਤੂੰ? ਫੇਰ ਤਾਂ ਤੂੰ ਆਪਣੇ ਪਿੰਡ ਦੇ ਸ਼ਹਿਰ ਦਾ ਹੀ ਆ। ਚੱਲ ਆ, ਉਹ ਰਸਤਾ ਕਹਿੰਦੀ ਆ। ਅੱਛਾ, ਇਹ ਚੱਲ ਐਂ ਦੀ ਆਉਂਦਾ ਮੈਂ, ਰਸਤਾ ਨਹੀਂ ਲੱਭਦਾ ਪਿਆ, ਮੁੰਡੇ ਪਤਾ ਨਹੀਂ ਕਿਵੇਂ ਦੇ ਚਲੇ ਗਏ ਉੱਤੇ। ਸੋ ਆ ਵੀ ਇੱਕ ਬਣਿਆ ਹੋਇਆ ਇੱਥੇ ਸੇਮ ਉਵੇਂ ਦਾ ਕਮਰਾ ਜਿਹਾ, ਉਹ ਉੱਤੇ ਟੈਂਕੀ ਆ ਤੇ ਆ ਫੇਰ ਸੇਮ ਆ ਗਿਆ ਉੱਦਾਂ ਹੀ। ਦੇਖੋ ਸਾਰਾ ਗੰਨਾ ਨਾ ਹੁਣ ਇੱਥੇ ਸਰਕਾਰ ਨੇ ਬੇੜਾ ਗਰਕ ਕਰਤਾ ਆ। ਸੋ ਹੁਣ ਹੈ ਨਹੀਂਗਾ ਇੱਥੇ ਕੁਛ ਖਾਸ। ਸੋ ਆ ਵੀ ਟੁੱਟ ਚੁੱਕਿਆ ਹੈ, ਮੈਨੂੰ ਤਾਂ ਪੌੜੀਆਂ ਨਹੀਂ ਲੱਭਣ ਡੀਆਂ। ਇੱਧਰ ਵੀ ਟੈਂਕੀ ਪਈ ਹੋਈ ਆ, ਇਹਦੇ ਥੱਲੇ ਦੇਖ ਲਓ ਦਰਸ਼ਕੋ ਤਲਾਅ ਆ। ਫਟੇ ਮੂੰਹ ਯਾਰ, ਮੈਂ ਤਾਂ ਫੇਰ ਉੱਥੇ ਹੀ ਆ ਗਿਆ, ਪਤਾ ਨਹੀਂ ਕਿਵੇਂ ਦੀ ਚਲਾ ਗਿਆ। ਆਹ ਲੱਗਦੀਆਂ ਪੌੜੀਆਂ। ਚਲੋ ਚੱਲਦੇ ਆ ਯਾਰ ਆਪਾਂ ਵੀ, ਤੁਹਾਨੂੰ ਚੀਜ਼ਾਂ ਦਿਖਾ ਦਿੰਦੇ ਹਾਂ ਘੈਂਟ ਘੈਂਟ। ਆਹ ਦੇਖੋ, ਆਹ ਆ ਪੌੜੀਆਂ ਇੱਧਰ ਦੀ ਤੇ ਆਹ ਇੱਕ ਹੁਣ ਬੰਦ ਕੀਤਾ ਹੋਇਆ ਦਰਵਾਜ਼ਾ, ਇਹਦੇ ਵਿੱਚ ਦੀ ਦੇਖਦੇ ਹਾਂ ਆਪਾਂ। ਆਹ ਦੇਖੋ ਉੱਪਰ ਦੇਖੋ ਲੱਕੜ ਦੀ ਛੱਤ ਆ ਦਰਸ਼ਕੋ। ਆਹ ਇੱਧਰ ਇੱਕ ਅਲਮਾਰੀ ਬਣੀ ਹੋਈ ਆ। ਸੋ ਪੂਰਾ ਇੱਕ ਕਮਰਾ ਲੱਗਦਾ ਜਿਵੇਂ ਨਾ, ਜਿਵੇਂ ਇੱਥੇ ਰਹਿੰਦੇ ਰੁੰਦੇ ਹੋਣ। ਹੋ ਸਕਦਾ ਸਿਪਾਹੀ ਸਪੂਈ ਜਦੋਂ ਰਹਿੰਦੇ ਹੋਣ ਇੱਥੇ, ਜਦੋਂ ਰਾਜਾ ਆਉਂਦਾ ਜਾਂਦਾ ਹੋਵੇ ਕਿਤੇ ਜਾਂ ਰਾਣੀ ਆਉਂਦੀ ਜਾਂਦੀ ਹੋਵੇ ਇੱਥੇ ਕਿਤੇ। ਸੋ ਇੱਧਰ ਦੀ ਦੇਖ ਸਕਦੇ ਤੁਸੀਂ, ਔਰ ਲੱਕੜ ਦੀਆਂ ਸਾਰੀਆਂ ਡਿੱਗ ਚੁੱਕੀਆਂ ਹੁਣ। ਆਹ ਦੇਖੋ, ਆਹ ਦੇਖੋ ਖੱਖਰ ਲੱਗੀ ਭੁੰਡਾਂ ਦੀ। ਸੋ ਲੱਕੜ ਦੀ ਨਹੀਂ ਟੀਨਾਂ ਪਾਈਆਂ ਹੋਈਆਂ ਹੁਣ ਦਰਸ਼ਕੋ, ਲੱਕੜ ਡਿੱਗ ਚੁੱਕੀ ਆ। ਆਹ ਦੇਖੋ ਟੀਨਾਂ, ਆਹ ਦੇਖੋ, ਆਹ ਉਵੇਂ ਦਾ ਬਣਿਆ ਹੋਇਆ ਜਿੱਦਾਂ ਨਾ ਪੁਰਾਣਾ ਟੱਚ ਦਿੱਤਾ ਹੋਇਆ, ਜਿੱਦਾਂ ਬਣਦੇ ਨਾ ਟੀਨਾਂ ਜਿਹੀਆਂ ਪਾਈਆਂ, ਇਹ ਪਾਈਆਂ ਹੋਈਆਂ ਦੇਖੋ। ਸੋ ਹਨੇਰਾ ਹੋ ਗਿਆ ਜ਼ਿਆਦਾ ਤੇ ਵੀਡੀਓ ਨੂੰ ਇੱਥੇ ਹੁਣ ਆਪਾਂ ਖਤਮ ਕਰਾਂਗੇ। ਹੋ ਸਕਿਆ ਤਾਂ ਆਪਾਂ ਦੁਬਾਰਾ ਇੱਕ ਵੀਡੀਓ ਬਣਾਵਾਂਗੇ, ਕਿਉਂਕਿ ਕਪੂਰਥਲਾ ਸ਼ਹਿਰ ਵਿੱਚ ਬਹੁਤ ਐਸੀਆਂ ਪਲੇਸਾਂ ਆ ਘੁੰਮਣ ਵਾਲੀਆਂ, ਐਕਸਪਲੋਰ ਕਰਨ ਵਾਲੀਆਂ, ਦੇਖਣ ਵਾਲੀਆਂ, ਕਿਉਂਕਿ ਕਪੂਰਥਲਾ ਸ਼ਹਿਰ ਇੱਕ ਰਿਆਸਤ ਸੀਗਾ, ਕਿਸੇ ਟਾਈਮ ਰਾਜੇ ਨੇ ਇੱਥੇ ਦਾ ਆਪਣਾ ਸਿੱਕਾ ਚਲਾਇਆ ਸੀਗਾ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।